ਬਸ ਦਾਸ ਇੱਕ ਗੁਰੂ ਦਾ ਹੁਕਮ ਮੰਨਦਾ ਹੋਇਆ, ਫਰਜ਼ ਨਿਭਾਉਂਦਾ ਹੋਇਆ ਇੱਥੇ ਪਹੁੰਚਿਆ ਜੀ। ਇੱਥੇ ਹੜ੍ਹ ਆਏ ਤੇ ਕਾਫੀ ਮਾਰ ਪਈ ਹੈ ਮੇਰੇ ਵਿਚਾਰੇ ਕਿਸਾਨ ਵੀਰਾਂ ਨੂੰ, ਤੇ ਇਹਨਾਂ ਦੇ ਬੱਚੇ ਪੜ੍ਹਾਈਆਂ ਤੋਂ ਪਿੱਛੇ ਰਹੀ ਜਾ ਰਹੇ ਸੀਗੇ। ਜਿੱਥੇ ਅਸੀਂ ਕਿਸਾਨਾਂ ਨੂੰ ਇਹਨਾਂ ਦੀ ਕਿਸਾਨੀ ਕਰਨ ਵਾਸਤੇ ਮਦਦ ਕੀਤੀ, ਪਿੱਛੇ ਦੋ ਮਹੀਨਿਆਂ ਤੋਂ ਅਸੀਂ ਇਹ ਸੇਵਾ ਕਰ ਰਹੇ ਹਾਂ ਐਜੂਕੇਟ ਪੰਜਾਬ ਪ੍ਰੋਜੈਕਟ, ਕਿਉਂਕਿ ਇਹ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ। ਦਾਸ ਪਿਛਲੇ ਸੱਠ ਸਾਲਾਂ ਤੋਂ ਇੰਗਲੈਂਡ ਵਿੱਚ ਔਰ ਦੁਨੀਆ ਸਾਰੀ ਫਿਰ ਕੇ ਤੇ ਹੁਣ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੋ ਜਿੱਥੇ ਆਪਾਂ ਇਹ ਹੜ੍ਹ ਪੀੜਤਾਂ ਦੀ ਮਦਦ ਕਰਦੀ, ਉੱਥੇ ਦਸ ਪੰਦਰਾਂ ਸਾਲਾਂ ਤੋਂ ਬੱਚਿਆਂ ਨੂੰ ਪੜ੍ਹਾਈਆਂ ਕਰਨ ਵਾਸਤੇ ਕਹਿੰਦਾ, ਵੱਡੀਆਂ ਵੱਡੀਆਂ ਕੁਰਸੀਆਂ 'ਤੇ ਬਿਠਾਇਆ ਜਾਏ, ਬੱਚਿਆਂ ਨੂੰ ਪੜ੍ਹਾਈਆਂ ਕਰਾਈਆਂ ਜਾਣ ਤੇ ਐਜੂਕੇਸ਼ਨ, ਵਿੱਦਿਆ ਦਾ ਲੰਗਰ ਲਾਈਏ। ਸੋ ਉਹ ਸੇਵਾ ਮਹਾਰਾਜ ਕਰਾਉਂਦੇ ਹੋਏ ਅੱਜ ਅਸੀਂ ਇੱਥੇ ਆਏ ਹਾਂ। ਇੱਥੇ ਸਕੂਲ ਦੇ ਬੱਚਿਆਂ ਨੂੰ ਮਹੀਨੇ ਦੀ ਫੀਸ ਦਿੱਤੀ ਹੈ। ਹਾਲਾਂਕਿ ਮੇਰੇ ਨਾਲ ਜਸਵਿੰਦਰ ਸਿੰਘ ਜੀ ਦੇ ਬ੍ਰਦਰ ਹੈਗੇ ਆ, ਸੌਰੀ, ਜਸਵਿੰਦਰ ਸਿੰਘ ਜੀ ਹੈਗੇ ਆ, ਜਿਹਨਾਂ ਦਾ ਬ੍ਰਦਰ ਇੰਗਲੈਂਡ ਹੁੰਦੇ ਆ ਮੇਰੇ ਕੋਲ, ਤੇ ਉਹਨਾਂ ਗੁਰੂ ਘਰ 'ਚ ਇਕੱਠੇ ਕਰਕੇ ਮਾਇਆ ਦਿੱਤੀ ਤੇ ਉਹ ਵਾਲਾ ਚੈੱਕ ਅੱਜ ਇੱਥੇ ਇੱਦਾਂ ਫੜਾਤਾ ਸੀ ਇੱਥੇ। ਤੇ ਹਰ ਮਹੀਨੇ ਅਸੀਂ ਇਹਨਾਂ ਨੂੰ ਇਕੱਤੀ ਮਾਰਚ ਤੱਕ ਇਹ ਸੇਵਾ ਦਿੰਦੇ ਰਹਾਂਗੇ। ਔਰ ਇੱਥੇ ਪਿੱਛੇ ਸੰਤਾਲੀ ਲੱਖ ਦਾ ਚੈੱਕ ਦੇ ਕੇ ਗਏ ਸੀਗੇ ਅ, ਪਿੰ- ਆਪਣੇ ਕਈ ਸਕੂਲਾਂ ਦਾ, ਤੇ ਅੱਜ ਇੱਕ ਹੁਣੇ ਉੱਥੇ ਇਕੱਠ ਇਕੱਠ ਹੋਇਆ ਸੀ, ਉੱਥੇ ਚੌਵੀ ਲੱਖ ਦਾ ਚੈੱਕ ਦੇ ਕੇ ਆਏ ਹਾਂ। ਸੋ ਇਹ ਸੰਗਤ ਦੀ ਮਾਇਆ ਹੈ, ਇਹ ਮੇਰੀ ਨਹੀਂ ਹੈ, ਇਹ ਪਿਓਰ ਸੇਵਾ ਹੈ ਮੇਰੀ। ਕਾਰੋਬਾਰ ਮੇਰਾ ਇੰਗਲੈਂਡ ਬੱਚੇ ਕਰਦੇ ਪਏ ਆ। ਤੋ ਇਹ ਸੇਵਾ ਐਜੂਕੇਟ ਪੰਜਾਬ ਪ੍ਰੋਜੈਕਟ ਸਾਡੀ ਪੂਰੀ ਟੀਮ ਹੈ ਜਿਹੜੀ ਮਿਲ ਕੇ, ਕਿਉਂਕਿ ਜੋ ਜੋ ਵੀ ਲੋੜ ਪਈ ਹੈ ਇਹਨਾਂ ਕਿਸਾਨਾਂ ਨੂੰ, ਅਸੀਂ ਬੜੇ ਤਰੀਕੇ ਨਾਲ, ਸਿਸਟਮ ਨਾਲ ਇਹਨਾਂ ਦੀ ਸੇਵਾ ਕੀਤੀ ਹੈ ਤਾਂ ਕਿ ਇਹ ਦੁਬਾਰਾ ਪੈਰਾਂ ਤੇ ਖੜ੍ਹੇ ਹੋ ਜਾਣ। ਪਰ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਹੜ੍ਹ ਜਿਹੜੇ ਆ ਰਹੇ ਆ ਨਾ, ਇਹ ਮੇਰਾ ਖਿਆਲ ਹੈ ਕਿ ਇਹ ਹੜ੍ਹ ਆਉਣੇ ਬੰਦ ਹੋ ਜਾਣਗੇ ਜਦੋਂ ਬੱਚੇ ਵੱਡੀਆਂ ਵੱਡੀਆਂ ਕੁਰਸੀਆਂ 'ਤੇ ਬੈਠੇ ਪੜ੍ਹੇ ਲਿਖੇ ਹੋਣਗੇ ਤੇ ਇਹ ਹੜ੍ਹ ਬੰਦ ਹੋ ਜਾਣਗੇ। ਮੈਨੂੰ ਇੰਨਾ ਪਤਾ ਕਿਉਂਕਿ ਦੁਨੀਆ ਸਾਰੀ ਫੇਰਿਆ ਮੈਂ, ਉੱਥੇ ਤੇ ਹੜ੍ਹ ਕਦੀ ਵੇਖੇ ਹੀ ਨਹੀਂ ਇਹੋ ਜਿਹੇ ਜੋ ਸਾਡੇ punjab ਵਿੱਚ ਹਰ ਚੌਥੇ ਸਾਲ ਬਾਅਦ, ਤਿੰਨ ਸਾਲ ਬਾਅਦ ਹੜ੍ਹ ਆ ਜਾਂਦਾ ਹੈ। ਸੋ ਮੇਰੀ ਪੂਰੀ ਟੀਮ ਸੇਵਾ ਕਰ ਰਹੀ ਹੈ, ਜਿਨ੍ਹਾਂ ਵੀਰਾਂ ਨੂੰ ਨੌਲੇਜ ਹੈ ਪੂਰੀ ਬਈ ਕੀ ਕੀ ਕਰਨਾ ਸੀਗਾ ਹੜ੍ਹਾਂ 'ਚ ਕਰ ਜਦੋਂ ਨੁਕਸਾਨ ਹੋਇਆ, ਉਹ ਨਾਲ ਹੀ ਆਪ ਜੀ ਨੂੰ ਦੱਸਣਗੇ ਸਾਰਾ ਕੁਝ। ਦਾਸ ਦਾ ਨਾ ਕਿ ਉੱਥੇ ਬਾਹਰਲੇ ਮੁਲਕਾਂ 'ਚ ਰਹਿੰਦਾ ਹੋਇਆ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਆਓ ਇੱਕ ਇੱਕ ਬੱਚੇ ਦੀ ਬਾਂਹ ਫੜ ਕੇ ਪੜ੍ਹਾਈਆਂ ਵੀ ਕਰਾਈਏ ਬੱਚਿਆਂ ਨੂੰ। ਤੇ ਆਪਣੇ ਛੇ ਸੱਤ ਫ੍ਰੀ ਸਕੂਲ ਚੱਲਦੇ ਪਏ ਆ ਤੇ ਛੇ ਹਜ਼ਾਰ ਬੱਚਿਆਂ ਦੀ ਫੀਸਾਂ ਇਹਨਾਂ ਦੇ ਬੱਚਿਆਂ ਦੇ ਅਕਾਊਂਟ 'ਚ ਜਾਂਦੀਆਂ ਨੇ। ਤੇ ਥੋੜ੍ਹਾ ਜਿਹਾ ਗੁਰੂ ਗ੍ਰੰਥ ਸਾਹਿਬ ਨਾਲ ਜੋੜੀਦਾ ਬੱਚਿਆਂ ਨੂੰ, ਬੇਟੇ ਜਪਜੀ ਸਾਹਿਬ ਦਾ ਪਾਠ ਕਰਕੇ ਸਕੂਲ ਜਾਇਆ ਕਰੋ। ਸਾਡੇ ਮਾਤਾ ਪਿਤਾ, ਅਸੀਂ ਛੋਟੇ ਛੋਟੇ ਸੀ, ਮੈਂ ਇੱਥੋਂ ਹੀ ਪੜ੍ਹ ਕੇ ਗਿਆ ਸੀਗਾ, ਸਾਨੂੰ ਮਾਤਾ ਪਿਤਾ ਇਹ ਕਹਿੰਦੇ ਕਿ ਗੁਰੂ ਦਾ ਹੁਕਮ ਸੀਗਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਅੱਜ ਮੈਂ ਵੰਡਦਾ ਪਿਆ ਵਾਂ, ਕਿਉਂਕਿ ਹੁਣ ਉਨਾਸੀ, ਉਨਾਸੀ ਸਾਲ ਦਾ ਹੋ ਗਿਆ ਮੈਂ ਉਹਨਾਂ ਤੇ ਔਰ ਨਾਲ ਤਾਂ ਜਾਣਾ ਕੁਛ ਨਹੀਂ, ਤੇ ਇਹ ਸੇਵਾ ਕਰ ਰਿਹਾ, ਗੁਰੂ ਸਾਹਿਬ ਕਰਾ ਰਿਹਾ ਜੀ। ਧੰਨਵਾਦ ਤੁਹਾਡਾ। ਸਾ ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਇਸ ਇਲਾਕੇ ਨੂੰ ਮਾਰ ਬਹੁਤ ਜ਼ਿਆਦਾ ਪਈ ਸੀ ਤੇ ਦੋਹਰੀ ਮਾਰ ਪਈ ਹੈ। ਪਹਿਲਾਂ ਤੇਈ ਦੇ ਵਿੱਚ ਮਾਰ ਪਈ, ਫਿਰ ਪੱਚੀ ਦੇ ਵਿੱਚ ਦੁਬਾਰਾ ਮਾਰ ਪੈ ਗਈ। ਹਲੇ ਪਹਿਲੀ ਮਾਰ ਤੋਂ ਲੋਕ ਉੱਠੇ ਨਹੀਂ ਸੀਗੇ ਤੇ ਇੱਥੇ ਉਪਰਾਲੇ ਦੀ ਬਹੁਤ ਜ਼ਿਆਦਾ ਲੋੜ ਸੀ। ਅਗਸਤ ਦੇ ਵਿੱਚ ਜਿੱਥੇ ਪਾਣੀ ਦੇ ਵਿੱਚ ਰਾਸ਼ਨ ਦੀ ਲੋੜ ਸੀ, ਘਰ ਕਿਸ਼ਤੀਆਂ ਨਾਲ ਰਾਸ਼ਨ ਪਹੁੰਚਾਇਆ ਗਿਆ। ਫਿਰ ਪਾਣੀ ਥੋੜ੍ਹਾ ਥੱਲੇ ਹੋਇਆ, ਟਰੈਕਟਰਾਂ ਰਾਹੀਂ ਪਹੁੰਚਾਇਆ ਗਿਆ। ਫਿਰ ਪਾਣੀ ਬਿਲਕੁਲ ਉਤਰਨ ਤੋਂ ਬਾਅਦ ਇਲਾਕਿਆਂ 'ਚ ਬਿਮਾਰੀਆਂ ਤੋਂ ਬਚਾਓ ਦੀ ਲੋੜ ਸੀ, ਮੈਡੀਕਲ ਫੈਸਿਲਿਟੀਜ਼ ਦੀ ਲੋੜ ਸੀ, ਉਹ ਦਿੱਤੀਆਂ ਗਈਆਂ। ਡੰਗਰਾਂ ਦਾ ਚਾਰਾ ਦੀ ਲੋੜ ਸੀ, ਉਹ ਮੁਹੱਈਆ ਕਰਾਇਆ ਗਿਆ। ਉਸ ਤੋਂ ਬਾਅਦ ਕਿਸਾਨਾਂ ਦੀ ਬਿਜਾਈ ਯੋਗ ਜ਼ਮੀਨ ਸੁੱਕਣ ਲੱਗ ਗਈ, ਉਹਦੇ 'ਚ ਬਿਜਾਈ ਵਾਸਤੇ ਬੀਜ, ਖਾਦ, ਤੇਲ, ਉਹਦੀ ਸੇਵਾ ਨਿਭਾਈ ਗਈ ਤਾਂ ਕਿ ਕਿਸਾਨ ਬਿਜਾਈ ਵੱਲ ਵੱਧ ਸਕਣ, ਪੈਰਾਂ 'ਤੇ ਖੜ੍ਹੇ ਹੋ ਸਕਣ। ਹੁਣ ਤੁਸੀਂ ਜਿਵੇਂ ਆਪ ਦੇਖ ਰਹੇ ਹੋ ਕਿ ਫਸਲਾਂ ਨੂੰ ਹੁੰਗਾਰ ਆ ਗਿਆ ਹੈ, ਖੇਤ ਹਰੇ ਹੋਣ ਲੱਗ ਗਏ ਹੈ ਅਤੇ ਬੱਚੇ ਵੀ ਸਕੂਲਾਂ 'ਚ ਪਹੁੰਚ ਗਏ, ਅਤੇ ਫਿਰ ਬੱਚਿਆਂ ਨੂੰ ਫੀਸ ਦੀ ਲੋੜ ਸੀ। ਉਹ ਸੇਵਾ ਪਹਿਲਾਂ ਸੰਤਾਲੀ ਲੱਖ ਦਾ ਚੈੱਕ ਦੇ ਕੇ ਨਿਭਾਈ ਗਈ, ਹੁਣ ਅੱਜ ਚੌਵੀ ਲੱਖ ਦਾ ਚੈੱਕ ਦੇ ਕੇ ਨਿਭਾਈ ਗਈ ਹੈ। ਹੋਰ ਜਿਹੜੇ ਸਕੂਲ ਰਹਿੰਦੇ ਹੈ, ਜਿਹਨੇ ਬੱਚਿਆਂ ਨੂੰ ਹੋਰ ਲੋੜ ਹੈ, ਉਹ ਵੀ ਨਾਲ ਅੱਗੇ ਅਸੀਂ ਜਾਰੀ ਰੱਖ ਰਹੇ ਹਾਂ ਸੇਵਾ, ਅਤੇ ਅਗਲੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਜਿੰਨੀ ਵੀ ਬੱਚਿਆਂ ਦੀ ਬਣਦੀ ਫੀਸ ਹੈ, ਉਹ ਸਾਰੀ ਸੰਸਥਾ ਵੱਲੋਂ ਦਿੱਤੀ ਜਾ ਰਹੀ ਹੈ ਜੀ।
ਖਾਲਸਾ ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।